ਇਹ ਦਿਨ ਹੈਗਾ ਜੀ ਸ਼ਨੀਵਾਰ ਦਾ। ਉਸ ਦਿਨ ਮੈਂ ਜਾ ਰਹੀ ਸੀ ਆਪਦੀ ਛੋਟੀ ਭੈਣ ਕੋਲੇ, ਉਹਨੇ ਬੁਲਾਇਆ ਸੀ ਕਿਉਂਕਿ ਉਹਦੇ ਬੱਚੇ ਛੋਟੇ ਆ ਤੇ ਉਹ ਕਹਿੰਦੀ ਮੈਨੂੰ ਮਿਲ ਕੇ ਜਾਵੇ ਜਸ਼ਨ। ਤੇ ਫਿਰ ਅਸੀਂ ਸ਼ਨੀਵਾਰ ਨੂੰ ਜਾ ਆਏ ਸੀਗੇ। ਹਾਂਜੀ, ਬਸ ਪਹੁੰਚਣ ਵਾਲੀ ਹਾਂ ਅਸੀਂ। ਤੇ ਇੱਥੇ ਨਾ ਜੋੜੇ ਪੁਲ ਹੈਗੇ, ਪੁਲ ਨਹੀਂ ਨਹਿਰਾਂ ਦੋ ਹੈਗੀਆਂ, Faridkot ਨੂੰ ਵੀ ਜਾਂਦੀਆਂ ਇਹ।
Want to get into software development, data analytics, or IT and security? Then do yourself a favor and grab this course on Udemy.
ਤੇ ਬਾਹਲੀਆਂ ਡਬਲ ਹੈਗੀਆਂ ਇਹ ਨਹਿਰਾਂ।
Just a beginner in Python? If you don't know, you can learn it here.
ਕਈ ਵਾਰੀ ਇੱਥੇ ਅਸੀਂ ਰੁਕੇ ਵੀ ਹੈਗੇ।
You ready for your first?
ਤੇ ਬਸ ਇਸ ਤੋਂ ਅੱਗੇ ਅਸੀਂ ਬਸ ਪਹੁੰਚਣ ਵਾਲੇ ਹਾਂ, ਨਾਲ ਹੀ ਹੈ ਇਹਨਾਂ ਦਾ ਪਿੰਡ ਇੱਥੇ ਗਿਰਜਿਆ।
ਲੋਕ ਬਹੁਤ ਮਰਦੇ ਇਹਦੇ ਚ।
ਚਲੋ ਜੀ, ਆਪਾਂ ਪਹੁੰਚ ਗਏ ਮੇਰੀ ਭੈਣ ਦੇ ਛੋਟੀ ਦੇ ਘਰ।
ਕਿੱਦਾਂ ਜੀ? ਵਧੀਆ ਠੀਕ ਆ ਜੀ, ਬਹੁਤ ਵਧੀਆ। ਬਹੁਤ ਇੱਧਰ ਹੀ
ਆਈ ਤੇਰੇ ਮੁੰਡੇ ਨੂੰ ਮਿਲਾਉਣ ਮੈਂ। ਖੇਡ ਖੇਡ ਖੇਡ, ਫੜ ਫੜ ਫੜ, ਪੂਰੇ ਖੁਸ਼ ਹੋਏ ਬੈਠੇ। ਫੜ ਫੜ ਫੜ।
ਓਏ ਓਏ।
ਗਾਣਾ ਸੁਣਾ ਦੇ ਮੰਮਾ ਨੂੰ। ਓਏ।
ਫੜ ਫੜ ਫੜ, ਓ ਤੇਰੀ।
ਓਏ ਮਾਰ।
ਓ ਤੇਰੀ। ਲਿਆ ਮੰਮਾ ਨੂੰ ਫੜਾ।
ਫੜਾ ਦੇ।
ਬੱਬਾ। ਹਾਂ। ਓ ਤੇਰੀ, ਭੱਜ ਕੇ, ਭੱਜ ਕੇ, ਭੱਜ ਕੇ। ਓ ਤੇਰੀ। ਭੱਜ ਕੇ, ਭੱਜ ਕੇ। ਫੜ ਲਓ, ਫੜ ਲਓ। ਐ ਕਰਦੇ ਹੈਲੋ। ਹੈਲੋ, ਹੈਲੋ ਕਰ। ਚੰਗਾ, ਮੈਂ ਜਾਨੀ ਆ, ਮੰਮਾ ਤੇ ਜਾਂਦੀ ਹੈਗੀ। ਬਾਏ ਕਰ ਦੇ ਮੰਮਾ ਨੂੰ। ਬਾਏ। ਉਰੇ ਆ, ਤੂੰ ਵੀ ਕਰ ਬਾਏ। ਚਲੋ ਬਾਏ ਕਰੋ ਮੰਮਾ ਨੂੰ। ਜਾਂਦੀ ਹੈ ਮੰਮਾ, ਬਾਏ ਬਾਏ ਕਰ ਦੋ, ਕਰ ਦੋ। ਤੂੰ ਵੀ ਕਰ ਬਾਏ।
ਸੌਰੀ ਕਰ, ਸੌਰੀ ਕਰ।
ਸੌਰੀ ਕਰ, ਕਿਵੇਂ ਕਰਦਾ ਹੁਣ ਆ? ਸੌਰੀ।
ਮਾਮਾ ਖਰਾਬ ਕਰਿਆ।
ਜਾਣੇ ਹੋਣਾ ਸੀ। ਚੰਗਾ, ਜਾਣੇ, ਚੰਗਾ, ਬਾਏ।
ਬਾਏ ਕਰ ਦੋ।
ਬਾਏ। ਚੱਲ ਛਾਵੇਂ ਲੈ ਕੇ ਖੜ ਜਾ, ਅੰਦਰ ਜਾ ਵੜ। ਚੰਗਾ, ਬਾਏ। ਹਾਂਜੀ, ਬੇਅੰਤ ਕੋਲ ਆਉਣ ਤੋਂ ਬਾਅਦ ਅਸੀਂ ਆ ਗਏ ਸੀਗੇ ਬਠਿੰਡੇ। ਬਠਿੰਡੇ ਅਸੀਂ ਫੜਨੇ ਸੀਗੇ ਕੱਪੜੇ ਜਸ਼ਨ ਤੇ ਜਸ਼ਨ ਦੇ ਡੈਡੀ ਦੇ, ਰੇਮੈਂਟ ਵਾਲਿਆਂ ਦੇ। ਤੇ ਫਿਰ ਅਸੀਂ ਕੱਪੜੇ ਫੜ ਕੇ ਫਿਰ ਵਗ ਗਏ ਸੀਗੇ ਅਸੀਂ ਵੱਡੀ ਭੈਣ ਕੋਲ, ਕਿਉਂਕਿ ਉਹਨਾਂ ਦਾ ਵੀ ਫੋਨ ਆ ਗਿਆ ਸੀਗਾ ਇੱਕ ਦਿਨ ਪਹਿਲਾਂ ਸ਼ਾਮ ਨੂੰ। ਤੇ ਤਾਂ ਕਰਕੇ ਮੈਂ ਕਿਹਾ ਚਲੋ ਉਹਨਾਂ ਨੂੰ ਵੀ ਮਿਲਦੇ ਜਾਵਾਂਗੇ, ਹੁਣ ਲੰਘਾਂਗੇ ਤਾਂ ਸਹੀ ਉੱਥੋਂ ਦੀ।
ਮਾਸੀ ਤਾਂ ਤੇਲ ਚੋ ਕੇ ਹਟੀ ਹੈਗੀ।
ਮੈਂ ਗੇਟ ਖੋਲ੍ਹਿਆ, ਮੈਂ ਗੱਡੀ ਅੰਦਰ ਲੈ ਗਿਆ ਹਰਸ਼।
ਸਤਿ ਸ਼੍ਰੀ ਅਕਾਲ ਮੈਡਮ।
ਕੀ ਹਾਲ ਹੈ? ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਕਿੱਦਾਂ ਸੁਣਦੇ?
ਚਲ ਨਾ ਚੱਲ, ਹੁਣ ਅਸੀਂ ਜਾਂਦੇ ਆ, ਚਾਹ ਪਾਣੀ ਪੀ ਲਿਆ, ਵਧੀਆ ਗੱਲਾਂ ਬਾਤਾਂ ਕਰ ਲਈਆਂ ਚਾਰ, ਫੇਰ ਆ ਜਾ ਤੁਸੀਂ, ਆ ਜਾ ਹੁਣ। ਸਦਿਆਂ ਵਾਲਾ ਉੱਠਿਆਗਾ, ਨੀਂਦ ਨੂੰਦ ਨੂੰ ਤਾਂ ਨਹੀਂ ਇਹ ਗੋਲਦਾ ਗਾ। ਅੱਛਾ, ਐਂ ਤਾਂ ਨੀ ਕੁਛ ਹੁੰਦਾ। ਮਿਰਚਾਂ ਦੇਖ ਕਿੰਨੀਆਂ ਲੱਗੀਆਂ।
ਛਿੜਕੀ ਨੂੰ ਬਹੁਤ
ਇਹ ਹੋਰ ਵੀ ਹੈ ਨਾ ਇੱਕ ਤੀ।
ਇਹ ਕੌੜੀਆਂ ਨਹੀਂ, ਪਿਛਲੀ ਵਾਰ ਬਾਹਲੀਆਂ ਕੌੜੀਆਂ ਸੀਗੀਆਂ।
ਮਿਰਚਾਂ ਤੋੜ ਕੇ ਦਿੰਦੇ ਹੈਗੇ ਮੈਨੂੰ, ਐ ਫਾਇਦਾ ਹੁੰਦਾ ਰਿਸ਼ਤੇਦਾਰੀ। ਲੈ ਟਮਾਟਰ ਵੀ ਬਹੁਤ ਲੱਗੇ ਹੋਏ। ਇਹ ਵੱਡੀ ਭੈਣ ਹੈਗੀ, ਇਹਦੇ ਕੋਲੇ ਵੀ ਗੇੜਾ ਕੱਢ ਹੀ ਹੈ। ਹੁਣ ਅਸੀਂ ਇੱਧਰ ਦੀ ਲੰਘਦੇ।